ਦੀੜ੍ਹਬਾ ਵਾਸੀਆਂ ਦੀ ਲੰਬੇ ਸਮੇਂ ਦੀ ਮੰਗ ਨੂੰ ਪੂਰਾ ਕਰ ਦਿੱਤਾ ਗਿਆ ਹੈ। ਪੈਂਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਦੀੜ੍ਹਬਾ ਵਿੱਚ ਨਵੀਂ ਫਾਇਰ ਬ੍ਰਿਗੇਡ ਮਸ਼ੀਨ ਲਾਈ ਗਈ ਹੈ, ਜਿਸ ਦਾ ਉਦਘਾਟਨ ਖਜ਼ਾਨਾ ਮੰਤਰੀ Harpal Singh Cheema ਨੇ ਹਰੀ ਝੰਡੀ ਦੇ ਕੇ ਕੀਤਾ। ਮੀਡੀਆ ਨਾਲ ਗੱਲਬਾਤ ਦੌਰਾਨ Harpal Singh Cheema ਨੇ ਕਿਹਾ ਕਿ ਸ਼ਹਿਰ ਦੇ ਲੋਕਾਂ ਦੀ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਮੰਗ ਨੂੰ ਪੂਰਾ ਕਰ ਦਿੱਤਾ ਗਿਆ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਦੀੜ੍ਹਬਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਕਾਫੀ ਲੰਬੇ ਸਮੇਂ ਦੀ ਮੰਗ ਸੀ। ਹਾਲਾਂਕਿ ਦੂਸਰੇ ਸ਼ਹਿਰਾਂ 'ਚ ਜਿਹੜੀਆਂ ਐਂਬੂਲੈਂਸ ਫਾਇਰ ਬ੍ਰਿਗੇਡ ਅਵੇਲੇਬਲ ਸੀਗੀਆਂ, ਪਰ ਦਿੜ੍ਹਬੇ ਨਗਰ ਕੌਂਸਲ ਕੋਲੇ ਫਾਇਰ ਬ੍ਰਿਗੇਡ ਹੈ ਨਹੀਂ ਸੀਗੀ। ਇਹ ਜਿਹੜੀ ਮੰਗ ਆ ਪੂਰੀ ਹੋਈ ਆ। ਸੋ ਮੈਂ ਪ੍ਰਧਾਨ ਜੀ ਨੂੰ, ਸਾਰੇ ਐਮਸੀ ਸਾਹਿਬਾਨ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾਗਾ। ਔਰ ਦੂਸਰਾ, ਇਹਦੀ ਲਗਭਗ ਪੈਂਹਠ ਲੱਖ ਰੁਪਏ ਦੀ ਲਾਗਤ ਇਸ ਜਿਹੜੀ ਆ ਫਾਇਰ ਬ੍ਰਿਗੇਡ ਤੇ ਆਈ ਹੈਗੀ ਔਰ ਸੱਤ ਮੁਲਾਜ਼ਮ ਲਗਾਤਾਰ ਇਹਦੇ ਤੇ ਹਾਜ਼ਰ ਰਹਿਣਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਉੱਥੇ ਤੁਰੰਤ ਪਹੁੰਚਿਆ ਜਾ ਸਕੇ। ਔਰ ਮੈਂ ਸਮਝਦਾ ਬਹੁਤ ਵੱਡੀ ਜਿਹੜੀ ਮੰਗ ਸੀ ਉਹ ਪੂਰੀ ਹੋਈ ਆ। ਸਭ ਨੂੰ ਇੱਕ ਵਾਰ ਫਿਰ ਮੁਬਾਰਕਬਾਦ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਅਹ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਮੰਗ ਸੀ ਜੀ, ਕਿੰਨਾ ਕੁ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਜੀ ਸਰ ਹੁਣ ਹੈਗਾ ਵੀ?
ਦੇਖੋ, ਪੂਰਾ ਸਾਰਿਆਂ ਤੋਂ ਉਤਸ਼ਾਹ ਗਾ, ਸਾਰੇ ਪੰਚ, ਸਰਪੰਚ, ਐਮਸੀ ਸਾਹਿਬਾਨ, ਪ੍ਰਧਾਨ ਜੀ ਸਾਰੇ ਹਾਜ਼ਰ ਨੇਗੇ, ਸਾਰੀ ਸੰਗਤ ਹਾਜ਼ਰ ਆ, ਸਾਡੇ ਚੇਅਰਮੈਨ ਸਾਹਿਬ ਹਾਜ਼ਰ ਨੇਗੇ। ਸੋ ਲਗਭਗ ਬਵੰਜਾ ਸੌ ਲੀਟਰ ਇਸ ਦੇ ਅੰਦਰ ਪਾਣੀ ਹੋਊਗਾ। ਸੋ ਵੱਡੀ ਤੋਂ ਵੱਡੀ ਜਿਹੜੀ ਜੇਕਰ ਕਿਤੇ ਫਾਇਰ ਹੁੰਦੀ ਆ, ਪ੍ਰਮਾਤਮਾ ਨਾ ਕਰੇ, ਤਾਂ ਉਹਦੇ ਤੇ ਕਾਬੂ ਪਾਉਣ ਦੇ ਵਿੱਚ ਸਕਿੰਟਾਂ ਦੇ ਵਿੱਚ ਜਿਹੜਾ ਹੈਗਾ, ਮਿੰਟਾਂ ਸਕਿੰਟਾਂ 'ਚ ਕਾਬੂ ਪਾ ਸਕਦੇ ਸਮਰੱਥ ਗੱਡੀ ਆ।
ਸਰ, ਜਿਸ ਤਰ੍ਹਾਂ ਦੇ ਖੜੇ ਕਰਨ ਦੇ ਪ੍ਰਬੰਧ ਕਮੇਟੀ ਦੇ ਵਿੱਚ ਸਾਰੇ ਮੁਕੰਮਲ ਕੀਤੇ ਗਏ ਹੈਗੇ ਨੇ, ਨਿਰਦੇਸ਼ ਸਰ ਦੇ ਦਿੱਤੇ ਗਏ ਨੇ ਅਧਿਕਾਰੀਆਂ ਨੂੰ?
ਬਿਲਕੁਲ, ਕਾਰਜਕਾਰੀ ਸਾਡੇ ਇੰਜੀਨੀਅਰ ਜਿਹੜੇ ਹੈਗੇ ਨੇ, ਉਹਨਾਂ ਨੂੰ ਸਾਰੇ ਅਫਸਰਾਂ ਨੂੰ ਮੈਂ ਹਦਾਇਤ ਜਾਰੀ ਕੀਤੀ ਹੈ ਕਿ ਚੌਵੀ ਘੰਟੇ ਗੱਡੀ ਇੱਥੇ ਖੜੂਗੀ। ਇਹਦੇ ਲਈ ਢੁਕਵਾਂ ਪ੍ਰਬੰਧ ਕੀਤਾ ਗਿਆ ਹੈਗਾ, ਸਟਾਫ ਲਈ ਪ੍ਰਬੰਧ ਕੀਤਾ ਗਿਆ ਤਾਂ ਕਿ ਕੋਈ ਵੀ ਕਿਸੇ ਵੀ ਕਿਸਮ ਦੀ ਔਕੜ ਜਿਹੜੀ ਆ ਨਾ ਆਵੇ।
ਦੀੜ੍ਹਬਾ ਵਾਸੀਆਂ ਦੀ ਲੰਬੇ ਸਮੇਂ ਦੀ ਮੰਗ ਨੂੰ ਪੂਰਾ ਕਰ ਦਿੱਤਾ ਗਿਆ ਹੈ। ਪੈਂਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਦੀੜ੍ਹਬਾ ਵਿੱਚ ਨਵੀਂ ਫਾਇਰ ਬ੍ਰਿਗੇਡ ਮਸ਼ੀਨ ਲਾਈ ਗਈ ਹੈ, ਜਿਸ ਦਾ ਉਦਘਾਟਨ ਖਜ਼ਾਨਾ ਮੰਤਰੀ Harpal Singh Cheema ਨੇ ਹਰੀ ਝੰਡੀ ਦੇ ਕੇ ਕੀਤਾ। ਮੀਡੀਆ ਨਾਲ ਗੱਲਬਾਤ ਦੌਰਾਨ Harpal Singh Cheema ਨੇ ਕਿਹਾ ਕਿ ਸ਼ਹਿਰ ਦੇ ਲੋਕਾਂ ਦੀ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਮੰਗ ਨੂੰ ਪੂਰਾ ਕਰ ਦਿੱਤਾ ਗਿਆ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਦੀੜ੍ਹਬਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਕਾਫੀ ਲੰਬੇ ਸਮੇਂ ਦੀ ਮੰਗ ਸੀ। ਹਾਲਾਂਕਿ ਦੂਸਰੇ ਸ਼ਹਿਰਾਂ 'ਚ ਜਿਹੜੀਆਂ ਐਂਬੂਲੈਂਸ ਫਾਇਰ ਬ੍ਰਿਗੇਡ ਅਵੇਲੇਬਲ ਸੀਗੀਆਂ, ਪਰ ਦਿੜ੍ਹਬੇ ਨਗਰ ਕੌਂਸਲ ਕੋਲੇ ਫਾਇਰ ਬ੍ਰਿਗੇਡ ਹੈ ਨਹੀਂ ਸੀਗੀ। ਇਹ ਜਿਹੜੀ ਮੰਗ ਆ ਪੂਰੀ ਹੋਈ ਆ। ਸੋ ਮੈਂ ਪ੍ਰਧਾਨ ਜੀ ਨੂੰ, ਸਾਰੇ ਐਮਸੀ ਸਾਹਿਬਾਨ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾਗਾ। ਔਰ ਦੂਸਰਾ, ਇਹਦੀ ਲਗਭਗ ਪੈਂਹਠ ਲੱਖ ਰੁਪਏ ਦੀ ਲਾਗਤ ਇਸ ਜਿਹੜੀ ਆ ਫਾਇਰ ਬ੍ਰਿਗੇਡ ਤੇ ਆਈ ਹੈਗੀ ਔਰ ਸੱਤ ਮੁਲਾਜ਼ਮ ਲਗਾਤਾਰ ਇਹਦੇ ਤੇ ਹਾਜ਼ਰ ਰਹਿਣਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਉੱਥੇ ਤੁਰੰਤ ਪਹੁੰਚਿਆ ਜਾ ਸਕੇ। ਔਰ ਮੈਂ ਸਮਝਦਾ ਬਹੁਤ ਵੱਡੀ ਜਿਹੜੀ ਮੰਗ ਸੀ ਉਹ ਪੂਰੀ ਹੋਈ ਆ। ਸਭ ਨੂੰ ਇੱਕ ਵਾਰ ਫਿਰ ਮੁਬਾਰਕਬਾਦ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਅਹ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਮੰਗ ਸੀ ਜੀ, ਕਿੰਨਾ ਕੁ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਜੀ ਸਰ ਹੁਣ ਹੈਗਾ ਵੀ?
ਦੇਖੋ, ਪੂਰਾ ਸਾਰਿਆਂ ਤੋਂ ਉਤਸ਼ਾਹ ਗਾ, ਸਾਰੇ ਪੰਚ, ਸਰਪੰਚ, ਐਮਸੀ ਸਾਹਿਬਾਨ, ਪ੍ਰਧਾਨ ਜੀ ਸਾਰੇ ਹਾਜ਼ਰ ਨੇਗੇ, ਸਾਰੀ ਸੰਗਤ ਹਾਜ਼ਰ ਆ, ਸਾਡੇ ਚੇਅਰਮੈਨ ਸਾਹਿਬ ਹਾਜ਼ਰ ਨੇਗੇ। ਸੋ ਲਗਭਗ ਬਵੰਜਾ ਸੌ ਲੀਟਰ ਇਸ ਦੇ ਅੰਦਰ ਪਾਣੀ ਹੋਊਗਾ। ਸੋ ਵੱਡੀ ਤੋਂ ਵੱਡੀ ਜਿਹੜੀ ਜੇਕਰ ਕਿਤੇ ਫਾਇਰ ਹੁੰਦੀ ਆ, ਪ੍ਰਮਾਤਮਾ ਨਾ ਕਰੇ, ਤਾਂ ਉਹਦੇ ਤੇ ਕਾਬੂ ਪਾਉਣ ਦੇ ਵਿੱਚ ਸਕਿੰਟਾਂ ਦੇ ਵਿੱਚ ਜਿਹੜਾ ਹੈਗਾ, ਮਿੰਟਾਂ ਸਕਿੰਟਾਂ 'ਚ ਕਾਬੂ ਪਾ ਸਕਦੇ ਸਮਰੱਥ ਗੱਡੀ ਆ।
ਸਰ, ਜਿਸ ਤਰ੍ਹਾਂ ਦੇ ਖੜੇ ਕਰਨ ਦੇ ਪ੍ਰਬੰਧ ਕਮੇਟੀ ਦੇ ਵਿੱਚ ਸਾਰੇ ਮੁਕੰਮਲ ਕੀਤੇ ਗਏ ਹੈਗੇ ਨੇ, ਨਿਰਦੇਸ਼ ਸਰ ਦੇ ਦਿੱਤੇ ਗਏ ਨੇ ਅਧਿਕਾਰੀਆਂ ਨੂੰ?
ਬਿਲਕੁਲ, ਕਾਰਜਕਾਰੀ ਸਾਡੇ ਇੰਜੀਨੀਅਰ ਜਿਹੜੇ ਹੈਗੇ ਨੇ, ਉਹਨਾਂ ਨੂੰ ਸਾਰੇ ਅਫਸਰਾਂ ਨੂੰ ਮੈਂ ਹਦਾਇਤ ਜਾਰੀ ਕੀਤੀ ਹੈ ਕਿ ਚੌਵੀ ਘੰਟੇ ਗੱਡੀ ਇੱਥੇ ਖੜੂਗੀ। ਇਹਦੇ ਲਈ ਢੁਕਵਾਂ ਪ੍ਰਬੰਧ ਕੀਤਾ ਗਿਆ ਹੈਗਾ, ਸਟਾਫ ਲਈ ਪ੍ਰਬੰਧ ਕੀਤਾ ਗਿਆ ਤਾਂ ਕਿ ਕੋਈ ਵੀ ਕਿਸੇ ਵੀ ਕਿਸਮ ਦੀ ਔਕੜ ਜਿਹੜੀ ਆ ਨਾ ਆਵੇ।